ਡਾਕਟਰ ਇਸ਼ਾਂਕ ਕੁਮਾਰ ਐਮਐਲਏ ਪਿੰਡ ਦਾਤੇ 'ਚ ਆਏ ਵਾ, ਜਿੱਥੇ ਆ ਲੈਂਬਰ ਸਿੰਘ ਦੀ ਤੂੜੀ ਨੂੰ, ਸ਼ੈੱਡ ਨੂੰ ਅੱਗ ਲੱਗੇ ਢਹਿ ਢੇਰੀ ਹੋ ਗਈ ਆ।
ਆਈ ਕਿੱਥੋਂ ਇਹ ਅੱਗੇ ਵੀ?
ਇਧਰਲੇ ਪਾਸੇ ਭਾਜੀ ਆਈ ਆ, ਸਾਰੇ ਲੱਗ ਦੂਰ ਹੁੰਦੇ ਹੁੰਦੇ ਆ ਗਏ ਸਾਰੇ।
ਆ ਇਹਨਾਂ ਦਾ ਸ਼ੈੱਡ।
ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੈ ਇਹਦਾ। ਹੁਣ ਵੀ ਕਰਾਉਂਦੇ ਆਪਾਂ, ਭਰਪਾਈ ਵੀ ਕਰਾਵਾਂਗੇ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ ਤੁਸੀਂ। ਤੁਸੀਂ ਨਾਲ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਠੀਕ ਠੀਕ। ਨਾਲੇ ਗਾਂਹ ਤੇ ਹਦਾਇਤ ਗਾਂਹ ਤੋਂ ਵੀ ਹਾਂ ਤੇ ਸਖਤ ਕਾਰਵਾਈ ਹੋਰ ਪਹਿਲਾਂ ਵੀ ਕੀਤੀ ਹੋਈ, ਹੋਰ ਸਖਤ ਕਾਰਵਾਈ ਕਰਾਂਗੇ, ਹਟਦੇ ਨਹੀਂ, ਹਟਦੇ ਨਹੀਂ, ਕੋਈ ਨਹੀਂ, ਕਰਾ ਦਿੰਦੇ ਹਾਂ, ਕਾਰਵਾਈ ਕਰਾਂਗੇ।
ਇਹ ਇਹਨੂੰ ਜੇ ਤੂੜੀ ਨੂੰ ਹਨਾ ਉੱਪਰੋਂ ਕੱਢ ਦੇ ਜਾਵੇ, ਥੱਲੇ ਵਾਲੀ ਬਚ ਜਾਣੀ ਆ।
ਥੱਲੇ ਲੱਗ ਚੱਲ ਗਈ, ਧੁਰ ਚੱਲ ਗਈ ਉਹ।
ਚਲੇ ਗਈ ਅੱਗ।
ਥੱਲੇ ਧੁਰ ਚੱਲ ਗਈ ਤੇ ਰਾਤ ਦੀ ਆ ਇਹ।
ਇਹਨਾਂ ਨੂੰ ਨਾ ਆਹ ਟੀਨ ਟੂਨ ਥੱਲੇ ਲਾ ਕੇ ਇਹ ਇਹ ਮ- ਮਕਾਨ ਦੇ ਨਾਲ ਹਨਾ ਖਿੱਚ, ਆਪਣਾ ਮਕਾਨ ਤਾਂ ਬਚਾਓ।
ਆਹ ਤਾਂ ਹੀ ਪਹਿਲਾਂ ਉਹ ਕਰਨ ਲੱਗੇ ਨਾ, ਤਾਂ ਹੀ ਕਰਨ ਲੱਗੇ। ਰਾਤ ਪਹਿਲਾਂ ਜਦੋਂ ਬੁਝਾਤੀ ਸੀਗੀ ਰਾਤ ਨੂੰ, ਫੇਰ ਮਾੜਾ ਚਿਕੜਾ ਫੇਰ ਜਾਓ ਤਾਂ ਲਾ ਕੇ ਰੱਖੇ ਨੇ ਸਾਰੀਆਂ ਧੁਰ ਤੇ ਸੀਗਾ।
ਇਹ ਤਾਂ ਟਰੈਕਟਰ ਨਾਲ ਟਰੈਕਟਰ ਨਾਲ ਟਾਈ ਘੱਟ।
ਇਹ ਉਹ ਤੱਕ ਸੀਗਾ, ਧੁਰ ਤੱਕ ਸੀਗਾ ਉਹ।
ਅੱਛਾ, ਅੱਛਾ, ਹਾਂ।
ਦਰਵਾਜ਼ਾ ਲੱਗਿਆ ਸੀ ਮੂਹਰੇ, ਧੁਰ ਤੱਕ ਸਾਰਾ ਸੀਗਾ ਇਹ।
ਉਹ ਐਸੀ ਉੱਦਾਂ ਚਾਰ ਪੰਜ ਟੀਨਾਂ ਪਾਈਆਂ ਸੀਗੀਆਂ, ਉਹ ਸਾਈਆਂ ਉਹ ਖੇਤ ਪਰ ਤੋਂ ਚੱਕ ਕੇ ਲੈਂਦੀਆਂ ਉੱਦਾਂ ਹੁਣ ਰੱਖੀਆਂ ਸੀਗੀਆਂ, ਮੈਂ ਕਿਹਾ ਵਿੱਚੋਂ ਇਹਨਾਂ ਸਾਰੀਆਂ ਜਲ ਗਈਆਂ ਇਹ।
ਆ ਗਿਆ।
ਆ ਗਿਆ।